ਹਾਂਜੀ ਭਰਾਵੋ, ਸਤਿ ਸ਼੍ਰੀ ਅਕਾਲ। ਕੀ ਹਾਲ ਚਾਲ ਹੈ? ਠੀਕ ਠਾਕ ਹੋ? ਅੱਜ ਇੱਕ ਚੀਜ਼ ਬਾਰੇ ਤੁਹਾਨੂੰ ਦੱਸ ਰਿਹਾ ਜਿਹਦਾ ਪੰਜਾਬੀਆਂ ਦਾ ਬਿਲਕੁਲ ਨਹੀਂ ਸਰਦਾ ਗਾ, ਤੇ ਉਹ ਜਿਹੜੀ ਚੀਜ਼ ਹੈਗੀ ਆ ਉਹ ਬੰਦਾ ਹਰ ਇੱਕ ਦਿਨ ਸਵੇਰੇ ਸ਼ਾਮ ਭਾਲਦਾ ਵੀ ਮੈਨੂੰ ਮਿਲੇ। ਉਹ ਚੀਜ਼ ਹੈਗੀ ਹੈ ਸਿੱਧੂ ਟੀ ਸਟਾਲ ਹੱਬ। ਇਹ ਤੁਸੀਂ ਦੇਖੋ ਸਾਹਮਣੇ, ਇਹ ਸਾਹਮਣੇ ਮਹਿੰਦਰਾ ਏਜੰਸੀ ਹੈ, ਹੰਡੀਓਈ ਵਾਲੇ ਆ ਗਏ, ਇੰਡੀਅਨ ਆਇਲ ਪੰਪ ਆ ਗਿਆ। ਜਦੋਂ ਆਪਾਂ ਅਬੋਹਰ ਨਿਕਲਦੇ ਹਾਂ, ਮਲੋਟ ਨੂੰ ਆਉਣੇ ਆ, ਤਾਂ ਨਾਲ ਹੀ ਪੁਲ ਟੱਪਦੇ ਸਾਰ ਬਾਈ ਦਾ ਚਾਹ ਦੀ ਵਧੀਆ ਕੈਫੇ ਬਣਿਆ ਹੋਇਆ, ਪੂਰਾ ਸਾਫ ਸੁਥਰਾ ਕੰਮ ਹੈ। ਇਹ ਭਰਾ ਹੈ ਤੇ ਇਹਦੇ ਹੱਥਾਂ 'ਚ ਇੰਨੀ ਕੁ ਕਲਾ ਹੈ ਕਿ ਜਮਾਂ ਸਿਰਾ ਲਾ ਦਿੰਦਾ ਹੈ। ਆਪਾਂ ਬਾਈ ਕੋਲੋਂ ਪੀਤੀ ਹੈ ਚਾਹ, ਤੇ ਚਾਹ ਬਾਈ ਬਹੁਤ ਜ਼ਿਆਦਾ ਸਵਾਦ ਸੀਗੀ। ਤੇ ਦੂਜੀ ਜਿਹੜੀਆਂ ਚੀਜ਼ਾਂ ਹੈਗੀਆਂ, ਜੇ ਚਾਹ ਸਵਾਦ ਹੈ ਤਾਂ ਦੂਜਾ ਸਮਾਨ ਵੀ ਬਾਈ ਦਾ ਪੂਰਾ ਸਿਰਾ ਹੋਊਗਾ, ਪੈਟੀ ਪੂਟੀ ਤੇ ਆ ਬ੍ਰੈਡ ਪਕੌੜਾ ਵਗੈਰਾ। ਤੇ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹਦੇ ਮੰਨ ਲਓ ਆਪਣੇ ਕਿਸਾਨ ਭਰਾ ਨੇ ਕੰਮ ਕੀਤਾ ਇਹ, ਤੇ ਲੰਘਦੇ ਟੱਪਦੇ ਭਾਈ ਜੇ ਕਿਸੇ ਨੂੰ ਥਕਾਵਟ ਲਾਹੁਣੀ ਹੋਵੇ ਤਾਂ ਇੱਥੇ 5 ਮਿੰਟ ਬ੍ਰੇਕ ਜ਼ਰੂਰ ਮਾਰੋ, ਤਾਂ ਜੋ ਬਾਈ ਦਾ ਵੀ ਇਹਦੇ ਨਾਲ ਕਾਰੋਬਾਰ ਥੋੜ੍ਹਾ ਜਿਹਾ ਵਧੀਆ ਹੋ ਜਾਊਗਾ ਤੇ ਤੁਹਾਡਾ ਵੀ ਸਫ਼ਰ ਸੌਖਾ ਹੋ ਜਾਊਗਾ। ਇਹ ਸਾਹਮਣੇ ਯਾਦ ਰੱਖਿਓ, ਹੁੰਡੀਓਈ ਦੀ ਏਜੰਸੀ ਦੇ ਸਾਹਮਣੇ ਹੈ, ਮਹਿੰਦਰਾ ਟਰੈਕਟਰ ਵਾਲੇ ਆ ਕੋਲੇ, ਤੇ ਇੰਡੀਅਨ ਆਇਲ ਦਾ ਪੰਪ ਹੈ। ਤੇ ਜਦੋਂ ਆਪਾਂ ਨਿਕਲਾਂਗੇ ਅਬੋਹਰੋਂ ਤੇ ਨਾਲ ਹੀ ਨਿਕਲਦੇ ਸਾਰ ਆ ਜਾਂਦਾ ਇਹ, 1-1.5 ਕਿਲੋਮੀਟਰ ਤੇ ਹੀ, ਪੁਲ ਉਤਰਦੇ ਸਾਰ, ਪੁਲ ਟੱਪਦੇ ਸਾਰ। ਸੋ ਇੱਥੇ ਸੇਵਾ ਦਾ ਮੌਕਾ ਜ਼ਰੂਰ ਦਿਓ। ਇਹ ਸਾਡਾ ਭਰਾ ਹੈ। ਬਾਈ ਜੀ, ਕੁਝ ਕਹਿਣਾ ਚਾਹੋਗੇ?
ਬਸ ਵਧੀਆ ਜੀ, ਤੁਸੀਂ ਕਰਤਾ।
ਠੀਕ ਹੈ ਜੀ।
ਪ੍ਰਮੋਸ਼ਨ ਕਰਤੀ, ਤੁਹਾਡਾ ਧੰਨਵਾਦ।
ਓਕੇ ਜੀ, ਓਕੇ।